ਮਹਾਰਾਜ ਦਾ ਨਾਮ ਜਪਿਆ। ਫੇਰ ਇਹਨਾਂ ਨੂੰ ਤਿੰਨ ਬੱਕਰੀਆਂ, ਆ ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਅਰਸ਼ਾਂ ਤੋਂ ਪ੍ਰਾਪਤ ਹੋਈਆਂ। ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਚਾਰ ਕੇ ਲਿਆਇਆ ਕਰਦੇ ਸੀ। ਬਾਬਾ ਜੀ ਦੀਆਂ ਤਿੰਨੇ ਬੱਕਰੀਆਂ 775 ਸਾਲ ਲਵੇਰੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਵਾਸਤੇ ਭੇਟਾ ਹੋਇਆ। ਮਹਾਰਾਜ ਕਹਿਣ ਲੱਗੇ, ਸਾਈਂ ਜੀ, ਦੁੱਧ ਪ੍ਰਵਾਨ ਹੈ, ਪਰ ਅਸੀਂ ਅੱਜ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖ ਲਓ, ਅਸੀਂ ਛੇਵੇਂ ਜਾਮੇ ਵਿੱਚ ਛਕਾਂਗੇ। ਛੇਵੇਂ ਜਾਮੇ ਦੇ ਵਿੱਚ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰ ਕੇ ਸਾਈਂ ਨੂੰ ਦਰਸ਼ਨ ਦਿੱਤੇ। ਸਾਈਂ ਨੇ ਉਹ ਧੂਣੇ 'ਚ ਰੱਖਿਆ ਹੋਇਆ ਦੁੱਧ 121 ਸਾਲ ਮਗਰੋਂ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਕੱਚੇ ਦਾ ਕੱਚਾ ਹੀ ਨਿਕਲਿਆ। ਗੱਜ ਕੇ ਆਖੋ ਸਤਨਾਮ। ਉਹ ਦੁੱਧ ਗੁਰੂ ਸਾਹਿਬ ਨੇ ਛਕਿਆ, ਬਾਬੇ ਬੁੱਢਣ ਸ਼ਾਹ ਨੂੰ ਛਕਾਇਆ। ਗੁਰੂ ਨਾਨਕ ਦੇ ਰੂਪ 'ਚ ਬਾਬਾ ਗੁਰਦਿੱਤਾ ਜੀ ਨੇ ਛਕਿਆ। ਅੱਗੇ ਕੀ ਹੋਇਆ? ਬਾਬਾ ਗੁਰਦਿੱਤਾ ਜੀ ਨੇ ਅਨੰਦਪੁਰ ਸਾਹਿਬ ਦੇ ਇਲਾਕੇ ਇੱਕ ਮਰੀ ਹੋਈ ਗਊ ਨੂੰ ਜਿਉਂਦਾ ਕਰਤਾ। ਛੇਵੇਂ ਪਾਤਸ਼ਾਹ ਨਾਰਾਜ਼ ਹੋ ਗਏ, ਆਂਦੇ, ਬਾਬਾ ਜੀ, ਐਸ ਗਊ ਦੇ ਬਦਲੇ ਜਾਂ ਤਾਂ ਤੁਸੀਂ ਦੁਨੀਆ ਛੱਡੋ ਜਾਂ ਫਿਰ ਅਸੀਂ ਛੱਡਦੇ ਹਾਂ। ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਣੀਆਂ। ਬਾਬਾ ਜੀ ਪਿਛਲੇ ਸਥਾਨ ਤੇ ਸਾਈਂ ਜੀ ਦੇ ਪਾਸ ਆਏ, ਬੇਨਤੀ ਕੀਤੀ, ਸਾਈਂ ਜੀ, ਇਹ ਜਗ੍ਹਾ ਸਾਨੂੰ ਦੇ ਦਿਓ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ। ਇਹ ਸਤਿਗੁਰਾਂ ਦਾ ਬਚਨ ਮੰਨ ਕੇ ਇਹ ਸ਼ੇਰ ਕੁੱਤਾ ਬੱਕਰੀਆਂ ਨਾਲ ਲੈ ਕੇ ਇੱਥੇ ਆਏ। ਇੱਥੇ ਆ ਕੇ ਬਾਬਾ ਜੀ ਨੇ 13 ਦਿਨ ਬੈਠ ਕੇ ਮਹਾਰਾਜ ਦਾ ਨਾਮ ਜਪਿਆ। ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀ ਕਰਕੇ ਬਾਬਾ ਜੀ ਇਸ ਜਗ੍ਹਾ ਜੋਤੀ ਜੋਤ ਸਮਾ ਗਏ। ਇਹ ਸਮਾਧੀ ਛੇਵੇਂ ਪਾਤਸ਼ਾਹ ਨੇ ਕੋਲ ਬੈਠ ਕੇ ਤਿਆਰ ਕਰਵਾਈ, ਆਪ ਦੇ ਹੱਥੀਂ ਰੁਮਾਲਾ ਭੇਟ ਕੀਤਾ, ਅਰਦਾਸ ਕੀਤੀ, ਸਾਈਂ ਜੀ, ਜਿਹੜੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਨੂੰ ਆਉਂਦੀਆਂ, ਉਹਨਾਂ ਦੇ ਮਨ ਦੀ ਆਸ ਮੁਰਾਦ ਤੁਹਾਡੇ ਦਰਬਾਰ 'ਚ ਆ ਕੇ ਪੂਰੀ ਹੋਇਆ ਕਰੂ। ਅੱਜ ਤੁਸੀਂ ਮਹਾਰਾਜ ਦੇ ਘਰ 'ਚ ਬੈਠੇ ਹੋ, ਇੱਥੇ ਆ ਕੇ ਯਾਤਰਾ ਸਫਲ ਹੁੰਦੀ, ਬਾਬਾ ਜੀ ਤੁਹਾਡੀ ਸਾਰੀ ਸੰਗਤ ਦੀ ਹਾਜ਼ਰੀ ਕਬੂਲੇ ਔਰ ਯਾਤਰਾ ਸਫਲ ਪ੍ਰਵਾਨ ਕਰੇ। ਇਹ ਹੈ ਹੀ ਬਾਬਾ ਜੀ ਦਾ ਇਤਿਹਾਸ। ਅੱਜ ਸੰਗਤ ਵੱਲੋਂ ਮਾਇਆ ਆ ਰਹੀ, ਇਸੀ ਮਾਇਆ ਦੇ ਨਾਲ ਬਾਬਾ ਜੀ ਦਾ ਲੰਗਰ ਚੱਲਣ ਡਿਆ, ਬਾਬਾ ਜੀ ਦੇ ਦਰਬਾਰ ਸਾਹਿਬ ਬਿਲਡਿੰਗ ਦੀ ਸੇਵਾ ਚੱਲਦੀ। ਗੁਰੂ ਘਰ ਦੀ ਸੇਵਾ ਸ਼ਰਧਾ ਮੁਤਾਬਕ ਭੇਟਾ ਪਾਓ। ਬਾਬਾ ਜੀ ਨਾਮਦਾਨ ਬਖਸ਼ੇ, ਤੁਹਾਡੀ ਯਾਤਰਾ ਸਫਲ ਪ੍ਰਵਾਨ ਕਰੇ।
ਪੀਰ ਬਾਬਾ ਬੁੱਢਣ ਸ਼ਾਹ, ਤੇਰੇ ਦਰ ਤੇ ਗੁਰੂ ਕੇ ਪਿਆਰੇ 50 ਲੱਖ ਦਮੜੇ ਲੰਗਰ ਵਾਸਤੇ, ਇਮਾਰਤ ਵਾਸਤੇ ਮਾਇਆ ਅਰਦਾਸ ਕਰਾਂਗੇ। ਬਾਬਾ ਜੀ, ਇਹਨਾਂ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ਣੀ। ਇੱਕ ਹੋਰ ਵੀਰ ਜੀ ਸੇਵਾ ਹਿੱਸਾ ਪਾਏ, ਹੋਰ ਸੰਗਤਾਂ ਵੱਲੋਂ ਗੁਰੂ ਪਿਆਰੇ ਲੰਗਰ ਵਾਸਤੇ, ਬਿਲਡਿੰਗ ਵਾਸਤੇ ਮਾਇਆ ਲੈ ਕੇ ਆਏ ਬਾਬਾ ਜੀ। ਹੋਰ ਭੈਣ ਜੀ 100 ਲੱਖ ਦਮੜਾ ਮਾਇਆ ਲੈ ਕੇ ਆਏ ਸਨ ਜੀ। ਹੋਰ ਸੰਗਤਾਂ ਵੱਲੋਂ ਬੱਚੀ 100 ਲੱਖ ਦਮੜਾ ਮਾਇਆ ਲੈ ਕੇ ਆਈ। ਪਾਤਸ਼ਾਹ, ਇਹਨਾਂ ਬੱਚਿਆਂ ਨੂੰ ਮੱਤ ਪੱਤ ਬਖਸ਼ਣੀ, ਨਾਮ ਦਾਨ ਬਖਸ਼ਣਾ। ਇੱਕ ਹੋਰ ਬੱਚੀ ਵੱਲੋਂ 100 ਲੱਖ ਦਮੜਾ ਲੰਗਰ ਵਾਸਤੇ, ਇਮਾਰਤ ਵਾਸਤੇ, ਹੋਰ ਸੰਗਤਾਂ ਵੱਲੋਂ 50 ਲੱਖ ਦਮੜੇ ਲੰਗਰਾਂ ਵਾਸਤੇ, ਬਿਲਡਿੰਗਾਂ ਵਾਸਤੇ, ਹੋਰ ਸੰਗਤਾਂ ਵੱਲੋਂ 100 ਲੱਖ ਦਮੜਾ ਲੰਗਰ ਵਾਸਤੇ, ਇਮਾਰਤ ਵਾਸਤੇ, ਹੋਰ ਸੰਗਤਾਂ ਵੱਲੋਂ 100 ਲੱਖ ਦਮੜਾ ਲੰਗਰ ਵਾਸਤੇ, ਬਿਲਡਿੰਗ ਵਾਸਤੇ ਮਾਇਆ ਆਈ ਹੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।